ਦਾਦੀ।
ਚੱਲ ਬੋਲ ਹੁਣ ਕੀ ਕਰਦਾ।
ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਬੰਦਾ ਕੋਈ ਦਿਲ ਦੀ ਜਾਂ ਪੈਸੇ ਨਾਲ ਵੱਡਾ ਨਹੀਂ ਹੁੰਦਾ, ਦਿਲ ਦੀ ਅਮੀਰੀ ਨਾਲ ਵੱਡਾ ਹੁੰਦਾ ਵਾ। ਦਿਲ ਦੀਆਂ ਅਮੀਰੀਆਂ ਕਿਸੇ ਕਿਸੇ ਕੋਲ ਹੀ ਹੁੰਦੀਆਂ ਵਾ। ਪੈਸਾ ਤਾਂ ਸਾਰਿਆਂ ਕੋਲ ਹੁੰਦਾ ਵਾ, ਪਰ ਖਰਚਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ। ਤੇ ਇਹ ਜਿਹੜੀਆਂ ਚੀਜ਼ਾਂ ਵਾ ਨਾ, ਇਹ ਕਿਸੇ ਕਿਸੇ ਕੋਲ ਹੀ ਹੁੰਦੀਆਂ ਵਾ। ਤੇ ਬਾਕੀ ਭਰਾਵੋ ਖੁਸ਼ ਰਿਹਾ ਕਰੋ। ਜਿਹੜੀ ਬੰਦੇ ਆ ਨਾ, ਬੰਦੇ ਬੰਦਿਆਂ ਨਾਲ ਹੀ ਬੰਦਿਆਂ ਦੀ ਜੈ ਆ। ਤੇ ਕੋਈ ਇਕੱਲਾ ਕਦੀ ਨਾ ਮੈਦਾਨ ਜਿੱਤਿਆ ਤੇ ਨਾ ਜਿੱਤੂਗਾ।
ਆਵੇ ਜਹਾਜ਼ ਖੁੱਲਿਆ ਕਰਮਾਂ ਵਾਲਾ, ਉਦੋਂ ਦੇ ਲੱਗੇ ਆ
ਹੂੰ।
ਹਾਂ,
ਤੇ ਨਹੀਂ ਗੱਫਾ ਪਾਣੀ ਛਕਣ ਦੇ ਸੋਹਣਾ ਤੇ ਮਹਾਰਾਜ ਦੀ ਕਿਰਪਾ ਨਾਲ।
ਆਹੋ, ਨਹੀਂ ਉਦੋਂ ਦੇ ਲੱਗੇ ਆ ਆਪਾਂ, ਕੋਈ ਗੱਲ ਨਹੀਂ ਹੈਗੀ। ਮਹਾਰਾਜ ਦੀ ਕਿਰਪਾ ਨਾਲ ਇੱਕ ਫੇਰ ਲੈ ਆਉਣੀ ਮਸ਼ੀਨ।
ਟਾਈਮ ਨਾਲ ਆਈਦਾ, ਟਾਈਮ ਨਾਲ ਫਿਰ ਚਲੇ ਜਾਈਦਾ।
ਮਸ਼ੀਨ ਦਾ ਸੌਦਾ ਹੁੰਦਿਆ ਵਾ, ਗੁਰਜੰਟ ਦੀ ਮਸ਼ੀਨ ਇੱਕ ਫੇਰ ਲੈ ਆਉਣੀ ਆਪਾਂ। ਬੜੀ ਕਿਰਪਾ ਦੇ ਉਹ ਦੇਣ ਵਾਲਾ ਵਾ।
ਉਹ ਉਹ ਮਾਲਕ ਦੇਣ ਵਾਲਾ ਵਾ।
ਆਹ ਸਵੇਰੇ ਵੇਖਣ ਜਾਣੀ ਆ, ਅੱਜ ਫੋਨ ਆਇਆ ਸੀ ਉਹਦਾ,
ਹੂੰ
ਠੀਕ ਹੈ।
ਤੇ ਸਵੇਰੇ ਜਾਣਾ ਵੇਖਣ।
ਹੁਣ ਦੱਸੋ, ਲਾਗੇ ਆ ਜਾ ਮੇਰੇ ਤਾਂ, ਆ ਜਾ ਇੱਥੇ, ਇੱਥੇ ਆ ਜਾ।
ਹਾਂ। ਹੂੰ।
ਉਹ ਗੱਫੇ ਦੇਈ ਜਾਂਦਾ ਤੇ ਖਾਈ ਜਾਂਦੇ ਆ, ਤੇ ਉਹ ਵਧਾਈ ਜਾਂਦਾ ਤੇ ਵਧਾਈ ਜਾਂਦੇ ਆ।
ਆਹ
ਆਹ ਮੇਰਾ ਬੱਚਾ ਵਾ ਤੇ
ਹੈਂ,
ਹਾਂ ਫੋਨ।
ਪੂਰੇ ਆਨੰਦ ਨਾਲ ਖਾਈਦਾ ਗੱਫਾ।
ਇਹ ਆਇਆ ਮੇਰੇ ਨਾਲ ਤੇ ਅਸੀਂ ਬੜੀ ਕਿਰਪਾ ਦੇ ਨਾਲ ਆ ਮਸ਼ੀਨ ਬਣਾਉਣ ਦੇ, ਉਹ ਵਾਹਿਗੁਰੂ ਦੇ ਨਾਲ ਹੱਥ ਦੇ ਨਾਲ ਹੱਥ ਉਠਾ ਕੇ ਤੇ ਮਾਲਕ ਉਹ ਕਿਰਪਾ ਕਰੇ ਤੇ ਸਾਰਾ ਕੁਝ ਹੁੰਦਾ, ਨਹੀਂ ਤੇ ਨਹੀਂ ਹੋ ਸਕਦਾ।
ਹੂੰ। ਹੂੰ।
ਤੇ ਇਹ ਮੇਰੇ ਨਾਲ ਡਰਾਈਵਰ ਆ ਤੇ ਅਸੀਂ ਬਹੁਤ ਵਧੀਆ ਕੰਮ ਕੀਤਾ, ਮਸ਼ੀਨ ਇੰਨੀ ਸਾਫ਼ ਚੱਲੀ ਤੇ ਮਾਲਕ ਵੀ ਖੁਸ਼ ਤੇ ਅਸੀਂ ਖੁਸ਼।
ਬਸ।
ਇਹ ਆਪਣਾ ਫੋਰਮੈਨ ਆ, ਇਹ ਆਪਣੇ ਦੋਵੇਂ ਡਰਾਈਵਰ ਆ।
ਧੰਨਵਾਦ ਕਰਦੇ
ਚਲੋ ਮਾਲਕ ਦੀ ਕਿਰਪਾ ਨਾਲ ਇਹਨਾਂ ਦਾ ਏਡਾ ਕੁ ਵਧੀਆ ਸੁਭਾਅ ਆ ਨਾ, ਇਹਨਾਂ ਨੇ ਕਦੀ ਵੇਖਿਆ, ਇਹਨਾਂ ਨੇ ਆਖ- ਇਹ ਨਹੀਂ ਕਦੀ ਸਮਝਿਆ ਵੀ ਅਸੀਂ ਇਹ ਮਸ਼ੀਨ ਦੇ ਡਰਾਈਵਰ, ਇਹ ਮਗਾ- ਮਾਲਕ ਹੀ ਆ। ਤੇ ਮਾਲਕ ਹੀ ਆ, ਜੇ ਮਾਲਕ ਸਮਝ ਕੇ ਚਲਾਉਣਗੇ ਤੇ ਸਭ ਕੁਛ ਆ।
ਹਾਂਜੀ। ਨਹੀਂ, ਅਸੀਂ ਤੇ ਪੂਰਾ ਘਰ ਪਰਿਵਾਰ ਵਾਂਗੂ ਰਹਿੰਦੇ ਆ।
ਬਸ।
ਇਹ ਇਹਨਾਂ ਦਾ ਪਰਿਵਾਰ ਆ।
ਰੋਟੀ ਇੱਥੇ ਖਾਣੀ ਅਸੀਂ ਤੇ ਰੋਟੀ ਇੱਥੋਂ ਇਹਨਾਂ ਕੋ ਖਾਣੀ ਅਸੀਂ।
ਹਾਂ, ਇਹ ਇਹਨਾਂ ਦਾ ਪਰਿਵਾਰ ਆ।
ਹਾਂ, ਬਸ।
ਕਮਾ ਕੇ ਤੁਹਾਨੂੰ ਦਵਾਂਗੇ, ਤੁਸੀਂ ਸਾਨੂੰ
ਹੂੰ
ਤਾਂ ਵੀਰ ਆ ਸਾਡਾ ਨਿੱਕਾ ਇੱਕ ਹੋਰ ਆਉਣ ਵਾਲਾ ਤੇ
ਤਾਂ ਦੋਗੇ।
ਹੂੰ
ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ ਸਾਂਝੀ।
ਹੂੰ।
ਤੇ ਬਾਕੀ ਆਪਣਾ ਵੀਰ ਆ ਅਮਰਤ, ਇਹ ਵੀ ਆਪਣਾ ਪੂਰਾ ਸਹਿਯੋਗ ਦਿੰਦਾ ਵਾ। ਬਾਕੀ ਇਹ ਵੀ ਥੋੜੀ ਜਿਹੀ ਆਪਣੀ ਕਰ ਦਿੰਦਾ ਗੱਲਬਾਤ।
ਹਾਂਜੀ।
ਦੱਸੋ ਵੀਰ ਜੀ, ਤੁਸੀਂ ਥੋੜਾ ਬਹੁਤ ਸੁਝਾਅ ਦਿਓ ਆਪਣੇ ਭਰਾਵਾਂ ਬਾਰੇ।
ਸੋ ਜਿੱਦਾਂ ਵੀਰ ਨੇ ਕਿਹਾ ਵਾ ਵੀ ਆਪਾਂ ਸਾਰੇ ਬੰਦੇ ਡਰਾਈਵਰ, ਫੋਰਮੈਨ, ਅਸੀਂ ਆਪ ਹੀ ਡਰਾਈਵਰ ਆ, ਆਪ ਹੀ ਫੋਰਮੈਨ ਆ, ਕੋਈ ਆਪਣੇ 'ਚ ਵੱਖਰਾ ਨਹੀਂਗਾ। ਸੋ ਦਿਲ ਮਿਲੇ ਆ ਤੇ ਮਨ ਖੁਸ਼ ਹੋ ਕੇ ਕੰਮ ਕਰੀਦਾ, ਟਾਈਮ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਲੰਘ ਜਾਂਦਾ।
ਇਹ ਮਿਹਨਤਾਂ ਨਾ ਜਿਹੜੀਆਂ, ਇਹ 'ਚ ਮਿਹਨਤ 'ਚ ਕੋਈ ਅਮੀਰੀ ਨਹੀਂ, ਕੋਈ ਗਰੀਬੀ ਨਹੀਂ ਵੇਖੀ ਜਾਂਦੀ।
ਹਾਂਜੀ।
ਤੇ ਰਲ ਮਿਲ ਕੇ ਕੰਮ ਕਰੋ। ਸੋ ਮਿਹਨਤ ਆ ਨਾ ਜਿਹੜੀ ਜਿਹੜੀ ਮਿਹਨਤ ਆ ਕਦੀ ਖੁਰਦੀ ਨਹੀਂ ਆ। ਤੇ ਮੇਰੇ ਭਰਾਵੋ, ਕਦੀ ਵੀ ਦੋ ਨੰਬਰ ਦਾ ਕੰਮ ਨਾ ਕਰੋ, ਕੋਈ ਡਾਕਾ ਨਾ ਮਾਰੋ, ਕੋਈ ਚੋਰੀ ਨਾ ਕਰੋ ਤੇ ਕੋਈ ਕਿਸੇ ਦਾ ਪਰਿਵਾਰ ਨਾ ਖਤਮ ਕਰੋ।
ਸਾਰਿਆਂ ਨੂੰ ਇਹੋ ਬੇਨਤੀ ਆ ਵੀ ਕੰਮ ਆਪਾਂ ਲੱਭੀਏ ਤੇ ਕੰਮ ਵਾਧੂ ਆ, ਪਰ ਜੇ ਆਪਾਂ ਘਰੇ ਬੈਠੇ ਕਹੀਏ ਕੰਮ ਹੈ ਨਹੀਂ ਤਾਂ ਫਿਰ ਹੈ ਨਹੀਂਗਾ। ਇਹੋ ਗੱਲ ਬਾਹਰ ਆ, ਬਾਹਰ ਵੀ ਆਪਾਂ ਨੂੰ ਕੰਮ ਲੱਭਣਾ ਪੈਂਦਾ ਵਾ ਤੇ ਫਿਰ ਹੀ ਮਿਲਦਾ ਵਾ, ਆਪੇ ਨਹੀਂ ਮਿਲਦਾ।
ਸੋ ਮਿਹਨਤ ਕਰਕੇ ਖਾਓ, ਥੋੜੀ ਖਾ ਲਓ, ਉਹਦੇ ਵਿੱਚ ਬਰਕਤ ਆ।
ਮੈਂ ਨਾ ਜਿਹਦੇ ਪੰਦਰਾਂ ਸੋਲਾਂ ਕਿੱਲੇ ਪੈਲੀ ਦੇ ਆ, ਉਹਦਾ ਕੱਲਾ ਕੱਲਾ ਮੁੰਡਾ ਹੋਵੇ, ਉਹ ਵੀ ਬਾਹਰ ਘੱਲ ਦੋ ਡੌਗੀ ਦੇ ਨਾਲ, ਡੌਗੀ ਤੇ ਜਾ ਕੇ ਉੱਥੇ ਮਰ ਗਿਆ, ਭੈਣ ਚੋ ਸਿਆਪਾ ਨਿਬੜ ਗਿਆ, ਤੇ ਫਾਇਦਾ ਕੀ ਹੈ ਫਿਰ?
ਵੇਖਣ ਦਿਆ ਕੀ ਬਣਦਿਆ ਫੋਨਾਂ ਦਾ,
ਬਿਲਕੁਲ, ਇਹ ਪੁਆਇੰਟ ਲੈਣ ਵਾਲੀ ਗੱਲ ਆ।
ਯਾਨੀ ਕਿ ਇਹ ਦੱਸੋ ਮੈਨੂੰ ਵੀ ਸੋਲਾਂ ਸਤਾਰਾਂ ਕਿੱਲੇ ਪੈਲੀ ਉਹਦੀ, ਕੱਲਾ ਕੱਲਾ ਮੁੰਡਾ ਹੋਵੇ, ਨੌ ਆਪਦਾ ਵਿਆਹ ਕਰਾਇਆ ਹੋਵੇ, ਬੱਚਾ ਕੋਈ ਹੋਇਆ ਨਾ ਹੋਵੇ, ਆਖੇ ਮੈਂ ਬਾਹਰ ਜਾਣਾ, ਡੌਗੀ ਨਾਲ ਜਾਣਾ ਬਾਹਰ, ਕੀ ਗਾਂਹ ਪੀੜ੍ਹੀ ਵਧੂਗੀ?
ਕੀ ਪੀੜ੍ਹੀ ਵਧੂਗਾ।
ਪੰਦਰਾਂ ਸੋਲਾਂ ਕਿੱਲੇ ਇੱਥੇ ਰਹਿਣੇ, ਘਰ ਦੇ ਵਿੱਚ ਘਾਹ ਉੱਗ ਜਾਣਾ।
ਸਹੀ।
ਹਾਂ।
ਘਰ ਦੇ ਵਿੱਚ ਮਾਂ ਵਾ, ਪਿਓ ਆ, ਭੈਣ ਆ, ਭਰਾ ਵਾ, ਤੇ ਆਪਣਾ ਪਰਿਵਾਰ ਕਿੱਡਾ ਵਧੀਆ ਵਾ ਉਹਨਾਂ।
ਹਾਂਜੀ ਹਾਂਜੀ ਹਾਂਜੀ। ਮੈਂ ਨਾ ਵੀ ਮੇਰੇ ਤੋਂ ਡੇਢ ਕਿੱਲਾ ਪੈਲੀ ਆ, ਮੈਂ ਨਜ਼ਾਰੇ ਨਾਲ ਡੰਗਰ ਵੀ ਰੱਖੇ ਆ, ਟੌਰ ਨਾਲ ਰੋਟੀ ਖਾਣਾ, ਸੀਜ਼ਨ ਲਾਉਣਾ, ਦੁਕਾਨ ਖੋਲ੍ਹਦਾ ਆਪਦੀ ਟਾਈਮ ਦੇ ਟਾਈਮ ਸਿਰ, ਆਪਦੀ ਮਿਹਨਤ ਕਰਦਾ, ਪਰ ਮੈਂ ਦੋ ਨੰਬਰ ਦਾ ਧੰਦਾ ਕਦੀ ਨਹੀਂ ਕੀਤਾ। ਮਤਲਬ ਨਹੀਂ ਕੋਈ ਦੋ ਨੰਬਰ ਦੇ ਧੰਦੇ 'ਚ ਕੀ ਫਾਇਦਾ?
ਵਾਹਿਗੁਰੂ ਦੇ ਮਿਹਰ।
ਮਹਾਰਾਜ ਦਿੰਦਾ ਤੇ ਸੱਚੇ ਪਾਤਸ਼ਾਹ ਅਰਜਨ ਦੇਵ ਦਿੰਦਾ, ਦੋ ਨੰਬਰ ਧੰਦੇ ਦਾ ਫਾਇਦਾ ਕੋਈ ਨਹੀਂ ਹੈ।
ਸਹੀ।
ਬਾਕੀ ਜਿਹੜਾ ਮਿਹਨਤ ਕਰਨ ਵਾਲਾ ਬੰਦਾ ਨਾ, ਉਹ ਕਦੀ ਵੀ ਦੋ ਨੰਬਰ ਦਾ ਧੰਦਾ ਨਹੀਂ ਕਰੂਗਾ।
ਹਾਂ ਹੂੰ ਹਾਂਜੀ।
ਉਹਨੂੰ ਪਤਾ ਮਿਹਨਤ 'ਚ ਬਰਕਤ ਆ।
ਹੂੰ।
ਜਿਹੜਾ ਦੋ ਨੰਬਰ ਦੀ ਚੀਜ਼ ਹੈ ਨਾ, ਜੇ ਉਹ ਗਲਤ ਤਾਂ ਥਾਂ 'ਤੇ ਲੱਗੂਗੀ ਤੇ
ਜੇ ਆਪਾਂ ਦੋ ਨੰਬਰ ਦੇ ਵਿੱਚ ਕੋਠੀਆਂ ਪਾ ਲਈਆਂ, ਮਹਿਲ ਖੜੇ ਕਰ ਲਏ, ਆਪਾਂ ਜੇਲ੍ਹ ਚੋਂ ਹੀ, ਤੇ ਦੋ ਨੰਬਰ ਦਾ ਮਾਵਾਂ ਪਿਓਾਂ ਨੇ ਥੋੜਾ ਵੇਖਣਾ ਕੋਠੀਆਂ। ਇਹ ਦੱਸੋ ਮੈਨੂੰ, ਉਹ ਵੀ ਜ਼ਬਤ ਹੋਣੀਆਂ ਵਾ।
ਉਹ ਵੀ ਉਹ ਵੀ ਜ਼ਬਤ ਹੋ ਜਾਣੀਆਂ ਵਾ।
ਹੂੰ
ਮੰਨ ਲਓ ਕੀ ਮਹਿਲ ਆਪਾਂ ਕਿੱਡੀਆਂ ਕੁ ਟਾਈਲਾਂ ਲਾ ਲਾਂਗੇ, ਕਿੱਡੇ ਕੁ ਬਾਥਰੂਮ ਬਣਾ ਲਾਂਗੇ, ਕਿੰਨੇ ਵੇਖਣਾ ਜਦੋਂ ਕੜੀ ਇਹ ਚੱਕਰ ਆ।
ਤੇ ਬਾਕੀ ਹਾਂ, ਹਰਿੰਦਰ ਵੀਰ ਨੇ ਆਪਣੇ ਬਹੁਤ ਵਧੀਆ ਗੱਲ ਕੀਤੀ।
ਹਾਂ
ਬਾਕੀ ਜਿਹੜੀ ਆਪਣੇ ਪਰਿਵਾਰ ਨਾਲ ਦੀ ਖੁਸ਼ੀ ਹੈ ਨਾ, ਪਰਿਵਾਰ ਜਿਹੜਾ ਪਰਿਵਾਰ ਹੈ ਨਾ, ਪੈਸੇ ਤੋਂ ਵੀ ਵੱਧ ਕੇ ਆ।
ਹਾਂਜੀ। ਹੂੰ ਹੂੰ
ਵੱਧ ਆ, ਵੱਧ ਵੱਧ ਵੱਧ, ਪੈਸੇ ਤੋਂ ਵੱਧ।
ਵੱਧ ਕੇ ਵੱਧ।
ਆਪਣੇ ਭੈਣ ਭਰਾ, ਆਪਣੇ ਮਾਂ ਪਿਓ, ਆਪਣੇ ਬੱਚੇ, ਤੇ ਇਹ ਚੀਜ਼ਾਂ ਲੱਭਣੀਆਂ ਨਹੀਂ ਕਿਤੇ ਵੀ।
ਹੂੰ
ਤੇ ਸੋ ਮੇਰੇ ਸਾਰੇ ਭਰਾਵਾਂ ਨੂੰ ਇਹੋ ਬੇਨਤੀ ਆ ਵੀ
ਹੂੰ।
ਹੁਣ ਸੋਹਣੀ ਵੀਰ ਉੱਧਰੋਂ ਇੱਕੋ ਹੀ ਜਹਾਜ਼ ਆਇਆ ਵਾ ਤੇ ਸਾਰਿਆਂ ਨੂੰ ਬਿਪਤਾ ਪੈ ਗਈ ਆ ਵੀ ਆਪਾਂ ਖਾਣੀ ਉਹਨਾਂ ਨੂੰ ਕਿਤੇ ਵਾਪਸ ਆ ਜਾਈਏ।
ਆਪਾਂ ਇਹਨਾਂ ਹੂੰ
ਤਾਂ ਸਾਰੇ ਮੁਲਕ ਨੂੰ ਪੈ ਗਈ ਆ।
ਹੈਂ,
ਉਹ ਉਹ
ਲਾ ਕੇ ਸਾਰੇ ਪੈਸੇ ਹੀ ਗਏ ਆ।
ਕਿੰਨੇ ਕਿਤੇ ਪੰਜਾਹ ਪੰਜਾਹ ਲੱਖ ਗਏ ਆ
ਜਿਹੜਾ ਜਹਾਜ਼ ਆ ਗਿਆ ਉਹ ਵੀ ਪੈਸਿਆਂ ਪੈਸਿਆਂ ਵਾਲੇ ਹੀ,
ਪੈਸਾ।
ਹੂੰ
ਚਾਲੀ ਚਾਲੀ ਲੱਖ, ਦੋ ਦੋ ਕਿੱਲੇ ਪੈਲੀ ਉਹ ਵੀ ਡਾਤੀ ਆ।
ਚਾਲੀ ਚਾਲੀ ਤੀਹ ਤੀਹ ਲਾ ਕੇ ਗਏ ਆ ਤੇ ਹੁਣ ਏਜੰਟਾਂ ਨੂੰ
ਇੱਕ ਬੱਚਾ ਤੇ ਇੱਕ ਜਨਾਨੀ ਹਾਲੇ ਗਏ, ਪੰਦਰਾਂ ਦਿਨ ਹੋਏ ਉਹ ਅਗੇ।
ਹਾਂ, ਤੇ ਹੁਣ ਰੋਣ ਦਾ
ਤੇ ਬਾ
ਹੂੰ।
ਫਾਇਦਾ ਨਹੀਂ ਕੋਈ। ਹੁਣ ਜਿੱਦਾਂ ਰੋਂਦੇ ਆ ਤੇ ਕੋਈ ਆਂਦਾ ਵਾ, ਉਹ ਆਂਦੇ ਵੀ ਜੋ ਪਹਿਲਾਂ ਕਿਉਂ ਫਾਹ ਲਿਆ,
ਹੂੰ।
ਹੂੰ।
ਪਹਿਲਾਂ ਦਾਇਰੇ 'ਚ ਰਹਿੰਦੇ ਆਪਾਂ।
ਨਾਲੇ ਵੀਰ ਜੀ ਵੇਖ ਲਓ, ਉਹ ਕਹਿੰਦੇ ਇਹੋ ਜਿਹੇ ਪੈਂਡੇ ਤੇ ਅਸੀਂ ਤੁਰ ਕੇ ਗਏ, ਪੈਰ ਖਿਸਕ ਕੇ ਕਿਤੇ ਵੀ ਗੱਲਬਾਤ ਸਰੀਰ ਨੂੰ ਹੋ
ਡਿੱਗ ਸਕਦੀ ਸੀ।
ਹਾਂ,
ਸਕਦੀ ਹੈ।
ਹੂੰ।
ਕਿੰਨਾ ਰਿਸਕ ਲਿਆ ਤੇ ਫੇਰ ਆ ਗਏ ਵਾਪਸ।
ਕਿੰਨਾ ਰਿਸਕ।
ਕਿੰਨੇ?
ਤੇ ਏਜੰਟ ਨੇ ਦੇ ਪੈਸੇ ਲੈ ਲਏ ਤੀਹ ਲੱਖ ਰੁਪਈਆ,
ਲੈ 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 ਲੈ।
ਹਾਂ।
ਤੇ ਗਾੜੀ ਪਤਾ ਨਹੀਂ ਕੀ ਘਲਾਉਣਾ ਕੀ ਨਹੀਂ ਘਲਾਉਣਾ। ਤੇ ਜੇ ਮਹਾਰਾਜ ਇੱਥੇ ਗੱਫਾ ਪਾਣੀ ਸੁੱਖ ਦਾ
ਸਹੀ ਗੱਲ।
ਦਈਤਾ ਉਹ ਧੰਨਵਾਦ ਕਰੋ ਦਾ
ਦੇਣ ਦਿਆ।
ਬਸ।
ਸ਼ੁਕਰ ਦਾ।
ਮੈਂ ਇੱਕ ਗੱਲ ਨਾ, ਮਹਾਰਾਜ ਦੀ ਕਿਰਪਾ ਨਾਲ ਜਿਹਦੇ ਕੋਲ ਪੈਲੀ ਬੰਨਾ ਨਾ, ਭਾਵੇਂ ਚਾਰ ਕਿੱਲੇ ਹੀ ਆ ਭਾਵੇਂ ਪੰਜ ਕਿੱਲੇ ਹੀ ਆ, ਉਹ ਇੱਥੇ ਰੋਟੀ ਸੌਖੀ ਖਾ ਸਕਦਾ ਜੇ ਮਿਹਨਤ ਕਰੇ ਤੇ।
ਹੂੰ। ਸਹੀ ਗੱਲ।
ਪੰਜ ਸੱਤ ਕਿੱਲੇ ਥੋੜੇ ਨਹੀਂ ਹੁੰਦੇ।
ਬਹੁਤ ਆ।
ਜੇ ਕੱਲਾ ਕੱਲਾ ਮੁੰਡਾ ਵੀ ਉਹਦਾ ਮਹਾਰਾਜ ਦੀ ਕਿਰਪਾ ਨਾਲ ਰੋਟੀ ਵਾਹ ਕੇ ਸਾਰਾ ਸੰਦ ਵੀ ਬਣਾ ਸਕਦਾ ਉਹ।
ਹੈਲੋ।
ਮੈਂ ਇਹ ਗੱਲ ਕਹਿੰਦਾ, ਬਾਹਰ ਦਾ ਨਾ ਸੋਚੇ, ਆਪਦੇ ਪਰਿਵਾਰ 'ਚ ਰਵੇ, ਆਪਦੇ ਧੀਆਂ ਭੈਣਾਂ 'ਚ ਰਵੇ।
ਬਣਾ ਸਕਦਾ। ਹੂੰ।
ਮਹਾਰਾਜ ਦੀ ਕਿਰਪਾ ਉਹਦੇ ਤੇ ਹੋਊਗੀ, ਇਹ ਵੀ ਗੱਲ ਹੈਗੀ ਆ।
ਨਹੀਂ, ਕੱਲ ਵੀਡੀਓ ਵੇਖਣ ਡਏ ਹਾਂ, ਐ ਕੱਲ ਵੀਡੀਓ ਵੇਖਣ
ਹਾਂਜੀ
ਹੂੰ
ਡਏ ਹਾਂ, ਆਪਾਂ ਵੇਖਣ ਡਏ ਹਾਂ ਵੀ ਇੱਕ ਬੰਦਾ ਲੁਕਿਆ ਬਚਿਆ,
ਹੂੰ ਹੂੰ ਹਾਂਜੀ ਹਾਂਜੀ
ਹੂੰ
ਹਾਂ ਹਾਂ ਉਹ ਉਹ ਜਿਹਨੇ
ਇੱਕ ਪਾਣੀ ਵਾਲੇ ਸ਼ਿਪ ਦੇ ਵਿੱਚ ਥੱਲਿਓਂ ਦੀ ਘੱਲੇ
ਹਾਂ
ਡੌਂਕੀ ਲਾਈ ਸੀ ਉਹ ਦਾ
ਡੌਂਕੀ ਲਾਈ, ਉਹ ਕਿੰਨੇ ਬੰਦੇ ਪਾਣੀ ਦੇ ਵਿੱਚ ਦੀ ਤੇ ਉਹ ਮਰ ਜਾਣੇ ਸੀ,
ਉਹ ਕਹਿੰਦਾ ਵੀ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਦਸ ਬਾਰਾਂ ਜਣੇ ਜਿਹੜੇ ਉਹ ਜਹਾਜ਼ ਲੈ ਕੇ ਚਲੇ ਗਏ ਵੀ ਉਹਨਾਂ ਨੇ ਹੁਣ ਉੱਥੇ ਜਾ ਕੇ ਪਤਾ ਨਹੀਂ ਮਾਰ ਦੇਣਾ ਵਾ, ਕੀ ਕਰ
ਹਾਂ
ਮਾਰ ਦੇਣਾ
ਦੇਣਾ ਬਸ।
ਦੇਣਾ ਵਾ।
ਸਹੀ ਗੱਲ।
ਤੇ ਪਰਿਵਾਰ ਨੂੰ ਪਰਿਵਾਰ ਨੂੰ ਪਿੱਛੇ ਉਹ ਕਹਿਣ ਡਏ ਸੀ ਵੀ ਉਹਨਾਂ ਦੇ ਪੈਸੇ ਲੈਣੇ ਉਹਨਾਂ ਨੇ ਕਿ
ਤੇ ਉਹਨਾਂ ਨੂੰ ਜ-
ਪੈਸੇ ਲੈਣੇ
ਪੈਸੇ ਲੈਣੇ
ਵੀ ਬੰ- ਤੁਹਾਡਾ ਬੰਦਾ ਜਿੰਦਾ ਵਾ,
ਪੈਸੇ।
ਹੂੰ ਉਹਨਾਂ ਨਾਲ
ਉਹਨਾਂ ਨੂੰ ਥੋੜੀ ਗੱਲ ਕਰਾਉਣੀ ਆ ਐਂ ਜੋ ਤੇ ਪਰਿਵਾਰ ਨੇ ਪਿੱਛੇ ਵਿਚਾਰੇ ਨੇ ਦੁੱਖ ਹੋ ਕੇ ਭਾਵੇਂ ਟਰਾਲੀਆਂ ਵੇਚ ਕੇ ਜਿੱਦਾਂ ਮਰਜ਼ੀ ਤੰਗ ਹੋਣਾ ਵਾ।
ਤੇ ਜਹਾਜ਼ 'ਚ ਸੁੱਟ ਦੇਣਾ ਉਹਨਾਂ ਥੱਲੇ ਸਮੁੰਦਰ 'ਚ
ਸਹੀ ਗੱਲ।
ਤੇ ਇਹੋ ਚੀਜ਼ਾਂ ਵਾ।
ਚੱਲ ਬਸ ਕਰ ਪੁੱਤ।
ਤੇ ਪਾਣੀ ਦੇ ਵਿੱਚ ਉਹਨਾਂ ਸੁੱਟੇ ਸੀ।
ਸੋ ਭਰਾਵੋ, ਜ਼ਿਆਦੀਆਂ ਗੱਲਾਂ ਤੇ ਜੇ ਕਰੀਏ ਤਾਂ ਆਪਾਂ ਬਹੁਤ ਲੰਮੀਆਂ ਹੋ ਜਾਂਦੀਆਂ ਵਾ।
ਹਾਂਜੀ ਹਾਂਜੀ।
ਤੇ ਆਪਾਂ ਇੰਨੀਆਂ ਬੇਨਤੀਆਂ ਕਰਦੇ ਹਾਂ, ਆਪਣੀ ਮਿਹਨਤ ਕਰੋ, ਕੋਈ ਚੋਰੀ ਠੱਗੀ ਕੋਈ ਇਹੋ ਜਿਹੀ ਚੀਜ਼ ਨਾ ਕਰੋ ਤੇ ਬਾਹਰ ਦੇ ਝਾਂਸੇ 'ਚ ਨਾ ਪਾਓ। ਜੇ ਇੱਥੇ ਕਿਸੇ ਦਾ ਕੰਮ ਹੈਗਾ ਨਾ ਤੇ ਉਹ ਆਪਣਾ ਇੱਥੇ ਕੰਮ ਕਰੋ।
ਜਿਹਨੂੰ ਨਹੀਂ ਲੱਭਦਾ ਉਹਨੂੰ ਦੱਸੋ ਕੰਮ, ਅਸੀਂ ਉਹਨੂੰ ਦੱਸਾਂਗੇ ਵੀ ਕਿੱਥੇ ਆ।
ਹਾਂ, ਦੱਸਾਂਗੇ ਵੀ ਕਿੱਥੇ ਕੰਮ ਹੈਗਾ।
ਬਾਕੀ ਸਮਾਂ ਨੇਰੇ ਜਾਣ ਵਾਲਾ ਨਹੀਂ ਹੈਗਾ ਤੇ ਸਮਾਪਤੀ ਮਹਾਰਾਜ
ਹਾਂ
ਬਾਕੀ ਵੀਰ ਨੂੰ ਦੱਸੋ ਕੰਮ ਜਿਹੜਾ ਨਹੀਂ ਲੱਭਦਾ, ਇਹ ਵੀਰ ਆਪੇ ਕੰਮ ਦੱਸੂਗਾ
ਦਾ ਨਾਂ ਲਓ।
ਤੇ ਬਾਕੀ ਲਾਸਟ ਵਾਲੀ ਗੱਲ, ਬਾਕੀ ਲਾਸਟ ਵਾਲੀ ਇਹ ਗੱਲ ਆ ਵੀ ਸਰਕਾਰਾਂ ਆਪਣਾ ਸਾਥ ਨਹੀਂ ਦੇਣਗੀਆਂ, ਭਾਵੇਂ ਕਾਂਗਰਸ, ਅਕਾਲੀ, ਕਾਮਰੇਡ, ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਤੇ ਇਹਨਾਂ ਸਾਥ ਨਹੀਂ ਆਪਣਾ ਦੇਣਾ।
ਜਿਹੜੇ ਬੱਚੇ ਨੂੰ ਨਹੀਂ ਲੱਭਦਾ ਕੰਮ। ਉਹ ਗੋਰਿਆ, ਹੂੰ।
ਸੋ ਇੰਨੀਆਂ ਬੇਨਤੀਆਂ।
ਕਿਰਾਇਆ ਤੂੰ ਉਹਦਾ ਮਾਰਦਾ ਆ।